ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਰਬਾਣੀ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਜੋਗੀ ਜੁਗਤ ਨਾਮ ਰਮਾਇ, ਤਾ ਕੈ ਮੈਲ ਨ ਰਾਤੀ। ਪ੍ਰੀਤਮ ਨਾਥ ਸਦਾ ਸਚ ਸੰਗੇ, ਜਨਮ ਮਰਨ ਗਤ ਬੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ, ਗੁਰੂ ਪਿਆਰੋ ਅੰਮ੍ਰਿਤ ਵੇਲੇ ਦੇ ਸੁਭਾਗ ਸਮੇਂ ਪ੍ਰਾਪਤ ਹੋਏ ਹਨ। ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਸਤਿਗੁਰਾਂ ਦੇ ਪਾਵਨ ਚਰਨ ਕਮਲਾਂ ਦੇ ਨਾਲ ਜੋੜ ਲੈਣਾ ਕਰੀਏ। ਜ਼ਿੰਦਗੀ ਔਰ ਸਵਾਸਾਂ ਨੂੰ ਸਫਲਾ ਕਰਨ ਵਾਸਤੇ ਸਤਿਗੁਰਾਂ ਦੇ ਪਾਵਨ ਚਰਨਾਂ ਦੀ ਹਾਜ਼ਰੀ ਲਵਾ ਲਈਏ। ਸਤਿਗੁਰਾਂ ਦੇ ਪਾਵਨ ਚਰਨਾਂ ਦੀ ਭਰੀ ਹੋਈ ਹਾਜ਼ਰੀ, ਸਤਿਗੁਰਾਂ ਦੇ ਚਰਨਾਂ ਵਿੱਚ ਕੀਤੀ ਹੋਈ ਸਤ ਸੰਗਤ ਜਮਾਂ ਦੀ ਫਾਹੀ ਤੋਂ ਛੁਡਵਾ ਦਿੰਦੀ ਹੈ।
ਔਰ ਕੀਤਾ ਹੋਇਆ ਵਕਤ ਖਰਾਬ, ਬੰਦਗੀ ਤੋਂ ਬਿਨਾਂ ਗੁਜ਼ਾਰੇ ਹੋਏ ਪਲ ਜਮਾਂ ਵਾਲੀ ਫਾਹੀ ਗਲ ਵਿੱਚ ਪਵਾ ਦਿੰਦੇ ਨੇ। ਅਗਲੀਆਂ ਵਿਚਾਰਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੀ ਜਨਮ ਸਾਖੀ ਦੇ ਵਿੱਚੋਂ ਇਸ ਗੱਲ ਦੀ ਗਵਾਹੀ ਦਿੰਦੀ ਹੋਈ ਇੱਕ ਸਾਖੀ ਸਿੱਖ ਦੇ ਨਾਲ ਆਪਾਂ ਸਰਵਣ ਕਰਾਂਗੇ। ਅੱਜ ਜਿਹੜੀਆਂ ਪਿਛਲੀਆਂ ਵਿਚਾਰਾਂ ਬਾਕੀ ਰਹਿੰਦੀਆਂ ਨੇ, ਕੱਲ੍ਹ ਪਾਲੀ ਦੇ ਲੜਕੇ ਦੇ ਨਾਲ ਜੋ ਸਾਖੀ ਸਤਿਗੁਰਾਂ ਦੀ ਹੋਈ ਹੈ ਸਰਵਣ ਕਰ ਰਹੇ ਸੀ। ਖੇਤ ਦਾ ਰਾਖਾ ਹੋਲਾਂ ਕੱਢ ਰਿਹਾ ਹੈ, ਸਵੇਰੇ ਸਵੇਰੇ ਸ਼ਹਿਰ ਬਾਜ਼ਾਰ ਜਾਂਦਾ ਹੈ, ਨਗਰ ਵਿੱਚ ਜਾਂਦਾ ਹੈ, ਹੋਲਾਂ ਵੇਚ ਕੇ ਗੁਜ਼ਾਰਾ ਕਰ ਲੈਂਦਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਦੇ ਕੋਲ ਗਏ, ਬੜੇ ਪਿਆਰ ਸਤਿਕਾਰ ਦੇ ਨਾਲ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਕਰਦਾ ਹੈ, ਹੋਲਿਆਂ ਲੈ ਕੇ ਰੱਖਦਾ ਮਹਾਰਾਜ ਜੀ ਕੋਲ, ਪਰ ਮਹਾਰਾਜ ਪਾਤਸ਼ਾਹ ਜੀ ਛਕਦੇ ਨਹੀਂ, ਭਾਈ ਮਰਦਾਨੇ ਨੂੰ ਦੇ ਦਿੰਦੇ ਨੇ। ਪਰ ਇਸ ਗੱਲ ਤੇ ਧਮਕ ਨਹੀਂ ਖਾਧੀ ਇਸ ਲੜਕੇ ਨੇ, ਇਸ ਪਾਲੀ ਦੇ ਪੁੱਤਰ ਨੇ ਨਾਰਾਜ਼ਗੀ ਨਹੀਂ ਪ੍ਰਗਟਾਈ, ਪੁੱਛਿਆ ਨਹੀਂ ਕਿ ਮਹਾਰਾਜ ਕਿਉਂ ਨਹੀਂ ਖਾਂਦੇ। ਬਸ ਮਨ ਵਿੱਚ ਖਿਆਲ ਆਇਆ ਕਿ ਸ਼ਾਇਦ ਮਹਾਂਪੁਰਖ ਇੱਦਾਂ ਦੀ ਵਸਤੂ ਨਾ ਖਾਂਦੇ ਹੋਣ, ਮੈਂ ਘਰ ਜਾਵਾਂ, ਆਪਣੇ ਘਰ ਜਾ ਕੇ ਮਾਂ ਤੋਂ ਆਪਣੇ ਪਰਿਵਾਰ ਪਾਸੋਂ ਸੋਹਣਾ ਭੋਜਨ ਤਿਆਰ ਕਰਕੇ ਲਿਆਵਾਂ ਤੇ ਇਹਨਾਂ ਮਹਾਂਪੁਰਖਾਂ ਦੀ ਮੈਂ ਟਹਿਲ ਕਮਾ ਲਵਾਂ। ਹੋਲਾਂ ਦਾ ਕੀ ਹੈ, ਹੋਲਾਂ ਤੇ ਫਿਰ ਵੀ ਬਣ ਜਾਣਗੀਆਂ, ਕੰਮ ਤੇ ਰੋਜ਼ ਹੁੰਦੇ ਨੇ, ਪਰ ਸਤਿਗੁਰਾਂ ਦੇ ਨਿਰੰਕਾਰ ਦੇ ਪਿਆਰਿਆਂ ਦੀ ਟਹਿਲ ਸੇਵਾ ਰੋਜ਼ਾਨਾ ਥੋੜ੍ਹਾ ਨਾ ਪ੍ਰਾਪਤ ਹੁੰਦੀ ਹੈ। ਮਨ ਵਿੱਚ ਸ਼ਰਧਾ ਬਣਾ ਲਈ ਤੇ ਉੱਠ ਕੇ ਘਰ ਨੂੰ ਚੱਲਿਆ। ਮਹਾਰਾਜ ਪੁੱਛਦੇ ਨੇ, ਭਾਈ ਕੀ ਹੋਇਆ? ਪੁੱਤਰ ਜੀ, ਬੇਟਾ ਜੀ, ਕਿੱਥੇ ਜਾ ਰਹੇ ਹੋ? ਮਹਾਰਾਜ ਤੁਸੀਂ ਹੋਲਾਂ ਮੂੰਹ ਨਹੀਂ ਪਾਈਆਂ, ਮੈਂ ਤੁਹਾਡੇ ਵਾਸਤੇ ਕੁਝ ਹੋਰ ਲੈਣ ਚੱਲਿਆ ਘਰੋਂ। ਮਹਾਰਾਜ ਕਹਿੰਦੇ, ਭਾਈ ਤੇਰੀ ਪਿਆਰ, ਤੇਰੀ ਮੁਹੱਬਤ ਜਿਹੜੀ ਸਾਡੀ ਸੇਵਾ ਪ੍ਰਤੀ ਹੈ, ਉਹਨੇ ਸਾਨੂੰ ਰਜਾ ਦਿੱਤਾ ਹੈ, ਅਸੀਂ ਰੱਜ ਗਏ ਹਾਂ, ਤ੍ਰਿਪਤ ਹੋ ਗਏ ਹਾਂ। ਤੇਰੇ ਤੇ ਬਹੁਤ ਪ੍ਰਸੰਨ ਹਾਂ, ਤੂੰ ਸਾਨੂੰ ਬੜਾ ਪਿਆਰਾ ਹੈ, ਬੜਾ ਪਿਆਰ ਦੇ ਨਾਲ ਤੂੰ ਸਾਡੀ ਸੇਵਾ ਕੀਤੀ ਹੈ। ਇੰਨੀਆਂ ਕੁ ਗੱਲਾਂ ਸਤਿਗੁਰੂ ਸ਼ਲੋਕ ਰਾਹੀਂ ਕਹਿ ਕੇ ਆਪ ਜੀ ਨੇ ਕੱਲ੍ਹ ਸਰਵਨ ਕੀਤਾ ਸੀ। ਸੱਥਰ ਤੇਰਾ ਲੇਪ ਨਿਹਾਲੀ, ਭਾਉ ਤੇਰਾ ਪਕਵਾਨ, ਨਾਨਕ ਸਿਫਤੀ ਤ੍ਰਿਪਤਿ ਆਓ ਬੈਠ ਸੁਲਤਾਨ।
ਇੱਕ ਛੋਟੇ ਜਿਹੇ ਸ਼ਬਦ ਦੁਆਰਾ ਤਿੰਨ ਬਚਨ ਸਤਿਗੁਰੂ ਮਹਾਰਾਜ ਉਸ ਪਾਲੀ ਦੇ ਪੁੱਤਰ ਨੂੰ ਕਰ ਗਏ। ਕਾਲਵਸ ਵੀ ਤੂੰ ਹੋ ਜਾਣਾ ਹੈ ਤੇ ਤੇਰਾ ਜਿਹੜਾ ਪਕਵਾਨ ਤੂੰ ਸਾਨੂੰ ਲਿਆ ਕੇ ਖਵਾਉਣ ਨੂੰ ਫਿਰਦਾ, ਉਹ ਤੇਰਾ ਪਿਆਰ ਹੀ ਸਾਡੇ ਲਈ ਪਕਵਾਨ ਹੈ, ਭਾਉ ਤੇਰਾ ਪਕਵਾਨ। ਇੱਥੇ ਹੀ ਨਹੀਂ ਮਹਾਰਾਜ ਬਸ ਕੀਤੇ, ਮਹਾਰਾਜ ਕਹਿੰਦੇ ਨਾਨਕ ਸਿਫਤੀ ਤ੍ਰਿਪਤ ਆ, ਤੇਰੀ ਸੇਵਾ ਤੋਂ ਅਸੀਂ ਤ੍ਰਿਪਤ ਹੋਏ ਤੇ ਤੈਨੂੰ ਇਹ ਬਖਸ਼ਿਸ਼ ਕਰਦੇ ਆਓ ਬੈਠ ਸੁਲਤਾਨ। ਇੱਕ ਸੁਲਤਾਨ ਰਾਜੇ ਦੇ ਪੁੱਤਰ ਨੂੰ ਜਾਂ ਰਾਜ ਭਾਗ ਕਰਨ ਵਾਲੇ ਨੂੰ ਕਿਹਾ ਜਾਂਦਾ ਹੈ। ਸਮੇਂ ਦੇ ਰਾਜੇ ਨੂੰ ਸੁਲਤਾਨ ਕਿਹਾ ਜਾਂਦਾ ਹੈ। ਮਹਾਰਾਜ ਜੀ ਨੇ ਉਹ ਵੀ ਵਰ ਦੇ ਦਿੱਤਾ ਕਿ ਹੁਣ ਇਹ ਦੋਨੋਂ ਵਰ ਕੰਮ ਕਰਦੇ ਨੇ। ਇਹ ਵਿਚਾਰ ਅੱਜ ਆਪਾਂ ਸਰਵਣ ਕਰਨੀ ਹੈ। ਸਤਿਗੁਰੂ ਪਾਤਸ਼ਾਹ ਉਸ ਲੜਕੇ ਤੇ ਬਹੁਤਾ ਹੀ ਖੁਸ਼ੀ ਕਰਕੇ ਉੱਥੋਂ ਚੱਲਦੇ ਰਹੇ। ਸਮਾਂ ਪਾ ਕੇ ਕੀ ਹੋਇਆ, ਕੁਝ ਸਮਾਂ ਗੁਜ਼ਰਿਆ, ਉਸ ਦੇਸ਼ ਦਾ ਜਿਹੜਾ ਰਾਜਾ ਸੀ ਉਹ ਕਾਲਵਸ ਹੋ ਗਿਆ, ਦੇਸ਼ ਦਾ ਰਾਜਾ ਮਰ ਗਿਆ। ਹੁਣ ਉੱਥੋਂ ਦਾ ਜਿਹੜਾ ਰਾਜਾ ਸੀ ਉਹਦੇ ਕੋਈ ਪੁੱਤਰ ਧੀ ਨਹੀਂ ਸੀ, ਉਹਦੇ ਸੰਤਾਨ ਹੀ ਨਹੀਂ ਸੀ, ਉਹਦੀ ਬੰਸ ਵਿੱਚੋਂ ਕੋਈ ਵੀ ਨਹੀਂ ਸੀ ਜਿਹੜਾ ਉਸ ਰਾਜ ਭਾਗ ਤੇ ਹੱਕਦਾਰ ਹੋਵੇ। ਹੁਣ ਰਾਜੇ ਦੇ ਵਜ਼ੀਰਾਂ ਨੇ ਕਿਹਾ, ਭਾਈ ਆਪਾਂ ਰਾਜ ਭਾਗ ਦੇਣਾ, ਕਿਹਨੂੰ ਦਈਏ? ਜੇ ਇਹ ਰਾਜ ਭਾਗ ਅਸੀਂ ਆਪ ਕਰਦੇ ਹਾਂ, ਅਸੀਂ ਸੰਭਾਲਦੇ ਹਾਂ, ਧਿਆਨ ਦੇਣਾ ਗੁਰੂ ਪਿਆਰੋ, ਬੜੀ ਵੱਡੀ ਗੱਲ ਹੈ, ਅਸੀਂ ਨਿਮਕ ਹਰਾਮ ਖਵਾਉਂਦੇ ਹਾਂ, ਕਿਉਂਕਿ ਨਮਕ ਖਾ ਕੇ ਹਰਾਮ ਨਹੀਂ ਕੀਤਾ ਜਾਂਦਾ। ਇੱਥੇ ਉਸੇ ਘਰੋਂ ਰੋਟੀ ਖਾ ਕੇ ਉਸੇ ਦਾ ਘਰ ਤਕਾਇਆ ਜਾਂਦਾ ਹੈ। ਅੱਜ ਦਾ ਸਮਾਂ ਇੱਦਾਂ ਦਾ ਹੋ ਗਿਆ ਗੁਰੂ ਪਿਆਰਿਓ। ਕਹਿੰਦੇ ਅਸੀਂ ਰਾਜੇ ਦੇ ਨਮਕ ਹਰਾਮ ਨਹੀਂ ਖਵਾਉਣਾ, ਅਸੀਂ ਰਾਜ ਭਾਗ ਨਹੀਂ ਸੰਭਾਲਣਾ, ਇਸ ਕਰਕੇ ਇੱਥੋਂ ਦਾ ਰਾਜਾ ਚੁਣਿਆ ਜਾਵੇ ਤੇ ਰਾਜ ਭਾਗ ਨੂੰ ਅਸੀਂ ਸੁੰਨਾ ਵੀ ਨਹੀਂ ਛੱਡ ਸਕਦੇ। ਹੁਣ ਆਪਸ ਵਿੱਚ ਵਜ਼ੀਰਾਂ ਨੇ ਸਲਾਹ ਕੀਤੀ ਤੇ ਸਲਾਹ ਕੀ ਕੀਤੀ ਹੈ ਕਿ ਭਾਈ ਇਹ ਰਾਜ ਭਾਗ ਆਪਾਂ ਪਰਮੇਸ਼ਰ ਦੇ ਨਾਮ ਦੇਣਾ ਹੈ, ਰੱਬ ਦੇ ਨਾਂ ਕਰ ਦਈਏ। ਹੁਣ ਇਹ ਰੱਬ ਦੇ ਨਾਂ ਕਿਵੇਂ ਹੋਏਗਾ? ਤਾਂ ਸਭਨਾਂ ਨੇ ਇਹ ਤਜਵੀਜ਼ ਕਰਕੇ ਕਿਹਾ, ਜੋ ਕੋਈ ਸੁਬਾਹ ਕੱਲ੍ਹ ਨੂੰ ਸਵੇਰੇ ਪਹਿਲਾਂ ਦਰਵਾਜ਼ੇ ਤੇ ਆਏਗਾ ਉਹਨੂੰ ਰਾਜ ਤਿਲਕ ਦੇ ਦਿੱਤਾ ਜਾਏਗਾ। ਜਿਹੜਾ ਕੱਲ੍ਹ ਨੂੰ ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ ਰਾਜ ਦੇ ਦਰਬਾਰ ਤੇ ਆਏਗਾ, ਉਹਨੂੰ ਇਹ ਰਾਜ ਭਾਗ ਦੇ ਦਿੱਤਾ ਜਾਵੇਗਾ। ਗੁਰੂ ਪਿਆਰਿਓ, ਇਹ ਮਤਾ ਪਾਸ ਕਰਕੇ ਸਾਰੇ ਮਹਿਲ ਦੇ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਗਏ। ਤਿੰਨ ਦਰਵਾਜ਼ਿਆਂ ਨੂੰ ਜੰਦਰੇ ਮਾਰ ਦਿੱਤੇ ਤੇ ਚੌਥਾ ਦਰਵਾਜ਼ਾ ਖੁੱਲ੍ਹਾ ਰੱਖਿਆ। ਚੌਥੇ ਦਰਵਾਜ਼ੇ ਤੇ ਦਰਬਾਨ ਖੜਾ ਦਿੱਤੇ, ਉਹ ਦਰਵਾਜ਼ਾ ਬੰਦ ਨਹੀਂ ਕੀਤਾ। ਹੁਣ ਰਾਤ ਨੂੰ ਤਿਆਰ ਕੀਤੀਆਂ ਹੋਈਆਂ ਹੋਲਾਂ ਸ਼ਹਿਰ ਦੇ ਵਿੱਚ, ਨਗਰ ਦੇ ਵਿੱਚ ਦੇਣ ਵਾਸਤੇ ਉਹ ਪਾਲੀ ਦਾ ਲੜਕਾ ਵੀ ਆ ਗਿਆ। ਹੋਲਾਂ ਲੈ ਕੇ ਦਰਬਾਨਾਂ ਦੇ ਸਾਹਮਣੇ ਜਾ ਖੜਾ ਹੋਇਆ, ਕਹਿਣ ਲੱਗਿਆ, ਭਾਈ ਤੁਸੀਂ ਰਾਤ ਦੇ ਖਲੋਤੇ ਹੋ, ਭੁੱਖਣ ਭਾਣੇ ਹੋਵੋਗੇ, ਸਵੇਰ ਪੈ ਗਈ ਹੈ, ਮੈਂ ਕੁਝ ਹੋਲਾਂ ਲੈ ਕੇ ਆਇਆ, ਜੇ ਤੁਹਾਡੀ ਇੱਛਾ ਹੋਵੇ ਤੇ ਤੁਹਾਨੂੰ ਦੇਵਾਂ। ਐਨੀ ਗੱਲ ਆਖੀ ਸੀ, ਦਰਬਾਨਾਂ ਨੇ ਉਸ ਲੜਕੇ ਨੂੰ ਪਕੜ ਲਿੱਤਾ, ਫੜ ਲਿੱਤਾ। ਲੜਕਾ ਥੋੜਾ ਘਬਰਾਇਆ ਕਿ ਮੇਰੇ ਤੋਂ ਕੀ ਗਲਤੀ ਹੋਈ, ਮੈਂ ਤੇ ਇਹਨਾਂ ਨੂੰ ਹੋਲਾਂ ਖਵਾਉਂਦਾ ਸੀ, ਇਹ ਤੇ ਮੈਨੂੰ ਹੀ ਪਕੜ ਲਿੱਤਾ ਹੈ। ਇਹ ਮੈਂ ਭੁੰਨ ਕੇ ਰੱਖ ਛੱਡੀਆਂ ਸੀ, ਸ਼ਾਇਦ ਇਹ ਤਾਂ ਮੈਨੂੰ ਪਕੜ ਲਿੱਤਾ ਕਿ ਮੈਂ ਰਾਤ ਵਾਲੀਆਂ ਭੁੰਨ ਕੇ ਰੱਖੀਆਂ ਸੀ। ਇਹਨਾਂ ਨੂੰ ਪਤਾ ਲੱਗ ਗਿਆ ਕਿ ਰਾਤ ਦੀਆਂ ਨੇ, ਤੇ ਪਰ ਇੰਨੀ ਜਲਦੀ ਸਵੇਰੇ ਸਵੇਰੇ ਤੇ ਬਣਾਈਆਂ ਵੀ ਨਹੀਂ ਜਾਂਦੀਆਂ, ਸਭਨਾਂ ਨੂੰ ਪਤਾ ਰਾਤ ਨੂੰ ਹੀ ਭੁੰਨ ਕੇ ਰੱਖੀ ਦੀਆਂ। ਫਿਰ ਮੇਰਾ ਕਸੂਰ ਕੀ ਹੋਇਆ ਜੋ ਇਹਨਾਂ ਮੈਨੂੰ ਫੜ ਲਿੱਤਾ ਹੈ? ਮਨ ਦੇ ਵਿੱਚ ਗਿੱਟੀਆਂ ਗਿਣਦਾ ਜਾਂਦਾ ਹੈ। ਉਹ ਵਜ਼ੀਰ ਦੇ ਕੋਲ ਦਰਬਾਨ ਫੜ ਕੇ ਲੈ ਗਏ। ਵਜ਼ੀਰ ਉਸ ਬਾਲਕ ਨੂੰ ਪੁੱਛਦਾ, ਕਹਿੰਦਾ ਲੜਕੇ ਨੂੰ, ਕਹਿੰਦਾ ਬਾਲਕ ਕੌਣ ਹੁੰਨਾ ਹੈ ਤੂੰ? ਉਹ ਦੱਸਦਾ, ਜੀ ਮੈਂ ਇੱਕ ਗਵਾਰ ਦਾ ਪੁੱਤਰ ਹਾਂ, ਖੇਤ ਦੇ ਵਿੱਚ ਰਾਖੀ ਕਰਦਾ, ਉਸ ਖੇਤ ਦੀ ਸਾਰ ਸੰਭਾਲ ਕਰਦਾ, ਉੱਥੋਂ ਕੁਝ ਛੋਲਿਆਂ ਦੇ ਬੂਟੇ ਪੱਟ ਕੇ ਉਹਨਾਂ ਦੀਆਂ ਹੋਲਾਂ ਬਣਾ ਕੇ ਮੈਂ ਆਪਣੇ ਘਰ ਦਾ ਗੁਜ਼ਾਰਾ ਕਰਦਾ, ਤੇ ਮੈਂ ਤੁਹਾਡੇ ਦਰਬਾਨਾਂ ਨੂੰ ਉਹ ਹੋਲਾਂ ਦੇਣ ਲੱਗਾ, ਇਹਨਾਂ ਮੈਨੂੰ ਪਕੜ ਲਿੱਤਾ। ਬਹੁਤ ਪੁੱਛਿਆ ਮੇਰਾ ਕਸੂਰ ਕੀ ਹੈ, ਕਸੂਰ ਨਹੀਂ ਪਏ ਦੱਸਦੇ, ਮੈਂ ਤੇ ਕੋਈ ਗਲਤੀ ਨਹੀਂ ਕੀਤੀ। ਵਜ਼ੀਰ ਕਹਿਣ ਲੱਗਿਆ, ਭਾਈ ਤੇਰਾ ਕਸੂਰ ਕੋਈ ਨਹੀਂ, ਪਰ ਤੈਨੂੰ ਪਤਾ ਨਹੀਂ ਕਿਹੜੇ ਕਰਮਾਂ ਦੀ ਬਖਸ਼ਿਸ਼ ਨਿਰੰਕਾਰ ਨੇ ਕੀਤੀ ਹੈ।
ਜਿਹਨੂੰ ਪਰਮੇਸ਼ਰ ਦੇਵੇ ਉਹਦੇ ਨਾਲ ਕੈਸਾ ਉਜ਼ਰ। ਤੈਨੂੰ ਨਿਰੰਕਾਰ ਨੇ ਬੜੀ ਵੱਡੀ ਬਖਸ਼ਿਸ਼ ਕਰ ਦਿੱਤੀ ਹੈ। ਕੈਸੀ ਬਖਸ਼ਿਸ਼ ਪੁੱਛਦਾ ਲੜਕਾ, ਕਹਿੰਦੇ ਆ ਜਾ ਦੱਸਦੇ ਹਾਂ। ਪਕੜ ਲਿੱਤਾ, ਪਕੜ ਕੇ ਰਾਜ ਤਿਲਕ ਮੱਥੇ ਤੇ ਲਾ ਕੇ ਗੁਰੂ ਪਿਆਰੋ ਰਾਜ ਗੱਦੀ ਤੇ ਤਖਤ ਤੇ ਬਿਠਾ ਦਿੱਤਾ। ਉਸ ਲੜਕੇ ਨੂੰ ਇਹ ਨਹੀਂ ਪਤਾ ਲੱਗਿਆ ਕਦ ਹੋਲਾ ਵੇਚਣ ਨਿਕਲਿਆ, ਕਦ ਰਾਜਾ ਬਣ ਕੇ ਬੈਠ ਗਿਆ। ਸਤਿਗੁਰਾਂ ਦੀ ਬਖਸ਼ਿਸ਼ ਹੋ ਗਈ ਨਾ। ਨਾਨਕ ਸਿਫਤੀ ਤ੍ਰਿਪਤਿ ਆਓ ਬੈਠ ਸੁਲਤਾਨ। ਸੁਲਤਾਨ ਰਾਜੇ ਨੂੰ ਕਿਹਾ ਜਾਂਦਾ ਹੈ, ਰਾਜੇ ਵਾਲਾ ਵਰ ਮਿਲ ਗਿਆ। ਗੁਰੂ ਨਾਨਕ ਦੇ ਬਚਨ ਵੀ ਸ਼ਾਇਦ ਯਾਦ ਆ ਗਏ ਉਹਨੂੰ, ਮਨ ਵਿੱਚ ਖਿਆਲ ਆ ਗਿਆ ਇਹ ਤੇ ਮਹਾਂਪੁਰਖਾਂ ਨੇ ਆਖਿਆ ਸੀ ਕਿ ਤੂੰ ਰਾਜਾ, ਮੈਂ ਉਹਨਾਂ ਨੂੰ ਪੁੱਛਦਾ ਸੀ ਮਹਾਰਾਜ ਮੈਂ ਸੁਲਤਾਨ ਨਹੀਂ, ਮੈਂ ਤੇ ਇੱਕ ਪਾਲੀ ਦਾ ਪੁੱਤਰ ਹਾਂ। ਸਤਿਗੁਰੂ ਉਸ ਵੇਲੇ ਮੁਸਕਰਾਏ ਸੀ ਉਹ ਮਹਾਂਪੁਰਖ, ਸ਼ਾਇਦ ਉਹਨਾਂ ਦੀ ਬਖਸ਼ਿਸ਼ ਹੈ। ਲੱਗਿਆ ਰਾਜ ਕਰਨ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਬਚਨ ਹੋਰ ਵੀ ਸੀ ਗੁਰੂ ਪਿਆਰਿਓ, ਸੱਥਰ ਤੇਰਾ ਲੇਪ ਨਿਹਾਲੀ। ਸਤਿਗੁਰਾਂ ਦੇ ਬਚਨ ਕਰਕੇ ਕੁਝ ਸਮਾਂ ਰਾਜ ਕੀਤਾ, ਰਾਜ ਕਰਕੇ ਉਹ ਕਾਲ ਵਸ ਹੋਇਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਸਤਿਗੁਰਾਂ ਦੇ ਬਚਨ ਤੇ ਪ੍ਰਤੀਤ ਜਿਹੜਾ ਰੱਖਦਾ ਨਾ, ਉਹਦੇ ਕਾਰਜ ਸੰਪੂਰਨ ਹੁੰਦੇ ਨੇ, ਉਹਦੀ ਘਾਲ ਕਬੂਲ ਪੈ ਜਾਂਦੀ ਹੈ। ਲੋੜ ਹੈ, ਜ਼ਰੂਰਤ ਹੈ ਸ਼ਰਧਾ ਦੀ, ਭਾਵਨਾ ਦੀ। ਮਨ ਲਾ ਕੇ ਭਾਵਨਾ ਦੇ ਨਾਲ ਸੇਵਾ ਕਮਾਈ ਜਾਵੇ, ਗੁਰੂ ਨਾਨਕ ਦੇ ਦਰ ਤੋਂ ਬੜਾ ਕੁਝ ਪ੍ਰਾਪਤ ਹੋ ਜਾਂਦਾ ਹੈ। ਅਗਲੀ ਸਾਖੀ ਇੱਕ ਵਣਜਾਰੇ ਦੇ ਨਾਲ ਹੁੰਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਜਾਂਦੇ ਨੇ ਅੱਗੇ। ਇੱਕ ਰਸਤੇ ਵਿੱਚ ਜਾਂਦਿਆਂ ਜਾਂਦਿਆਂ ਵਪਾਰੀ ਮਿਲਦਾ ਹੈ। ਛੋਟੀ ਜਿਹੀ ਸਾਖੀ ਹੈ, ਬੜਾ ਵੱਡਾ ਗਿਆਨ ਦੇ ਜਾਂਦੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਉਸ ਵਪਾਰੀ ਦੇ ਕੋਲ ਖੜ੍ਹ ਕੇ ਪੁੱਛਿਆ, ਭਾਈ ਤੇਰੇ ਕੋਲ ਕੀ ਚੀਜ਼ ਹੈ? ਵਪਾਰੀ ਨੇ ਆਖਿਆ, ਕਹਿਣ ਲੱਗਿਆ, ਮਹਾਰਾਜ ਫਕੀਰ ਜੀ ਮੇਰੇ ਕੋਲ ਤੇ ਲੂਣ ਔਰ ਵੜੇਵੇਂ ਨੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਐ ਨਹੀਂ, ਸਾਨੂੰ ਤੂੰ ਆ ਬੁਚੱਕਾ ਜਿਹੜਾ ਤੇਰੇ ਕੋਲ ਹੈ ਨਾ ਖੋਲ ਕੇ ਦਿਖਾ ਕੀ ਹੈ ਵਿੱਚ। ਵਪਾਰੀ ਨੇ ਬੁਚੱਕਾ ਖੋਲ੍ਹਿਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਇਹ ਕੀ ਚੀਜ਼ ਹੈ? ਉਹ ਵਪਾਰੀ ਦੱਸਦਾ, ਕਹਿੰਦਾ ਮਹਾਰਾਜ ਇਹ ਵੱਟੇ ਨੇ ਲੂਣ ਤੋਲਣ ਵਾਲੇ। ਭਾਵੇਂ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਕੁਝ ਗੁੱਝਾ ਨਹੀਂ ਹੈ ਗੁਰੂ ਪਿਆਰਿਓ, ਸਾਰਾ ਕੁਝ ਜਾਣਦੇ ਨੇ।
ਮਹਾਰਾਜ ਫਕੀਰ ਜੀ, ਇਹ ਵੱਟੇ ਨੇ, ਇਹਨਾਂ ਨਾਲ ਮੈਂ ਲੂਣ ਤੋਲਦਾ। ਆ ਜਿਹੜਾ ਵੱਟਾ ਹੈ ਇਹ 5 ਸੇਰੀ ਹੈ, ਦੂਸਰੀ ਦੁਸੇਰੀ ਹੈ, ਤੀਸਰਾ ਸੇਰ ਹੈ, ਚੌਥਾ ਅੱਧਾ ਸੇਰ ਹੈ, ਪੰਜਵਾਂ ਪਾਓ ਹੈ। ਮਹਾਰਾਜ ਆ ਅੱਧਾ ਪਾਓ ਹੈ, ਆ ਸਰਸਾਈ ਹੈ, ਇਹਨੂੰ ਸਰਸਾਈ ਕਹਿੰਦੇ ਨੇ। ਜਦੋਂ ਪਾਓ ਦਾ ਨਾਂ ਲਿਆ ਨਾ ਮਹਾਰਾਜ ਨੇ, ਉਹ ਵੱਟਾ ਚੁੱਕ ਲਿੱਤਾ, ਮੱਥਾ ਟੇਕਿਆ ਮਹਾਰਾਜ ਨੇ। ਕਿਉਂਕਿ ਜਿਹੜਾ ਬਾਬਾ ਨਾਨਕ ਮੋਦੀ ਖਾਨੇ ਦੇ ਵਿੱਚ ਕਾਰ ਕਰਦਾ ਰਿਹਾ, ਖੁਦ ਤੋਲ ਤੋਲ ਕੇ ਦਿੰਦਾ ਰਿਹਾ ਲੋਕਾਂ ਨੂੰ ਰਸਦਾਂ, ਕੀ ਉਹਨੂੰ ਵੱਟਿਆਂ ਦੀ ਜਾਣਕਾਰੀ ਨਹੀਂ? ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਪਾਈਆ ਦੇ ਵੱਟੇ ਨੂੰ ਮੱਥਾ ਟੇਕਿਆ ਮਹਾਰਾਜ ਨੇ, ਮੱਥੇ ਨਾਲ ਲਾਇਆ, ਕਹਿੰਦੇ ਧੰਨ ਹੈ ਉਹ ਪਾਉ ਤੂੰ। ਫਿਰ ਸਰਸਾਈ ਚੱਕੀ ਮਹਾਰਾਜ ਨੇ, ਸਰਸਾਈ ਚੱਕ ਕੇ ਮੱਥੇ ਨੂੰ ਲਾਈ, ਕਹਿੰਦੇ ਧੰਨ ਹੈ ਸਰਸਾਈਏ ਤੂੰ ਵੀ। ਕਿਉਂ? ਵਪਾਰੀ ਪੁੱਛਦੇ, ਮਹਾਰਾਜ ਸਮਝ ਨਹੀਂ ਆਈ ਇਹਨਾਂ ਨੂੰ ਕਿਉਂ ਮੱਥਾ ਟੇਕਦੇ ਹੋ? ਕਹਿੰਦੇ ਨੇ ਇਹਨਾਂ ਦੇ ਮਨ ਵਿੱਚ ਹੰਕਾਰ ਨਹੀਂ, ਸਭ ਤੋਂ ਛੋਟੇ ਨੇ, ਸਾਰਿਆਂ ਤੋਂ ਛੋਟੇ ਨੇ। ਭਾਈ ਜਿਹਨੇ ਛੋਟਾ ਕਹਾਇਆ, ਗੁਰੂ ਮਹਾਰਾਜ ਕਹਿੰਦੇ ਭਾਈ ਉਹ ਤਾਣ ਹੁੰਦਿਆਂ ਹੋਇਆਂ ਨਿਤਾਣਾ, ਮਾਣ ਹੁੰਦਿਆਂ ਹੋਇਆਂ ਨਿਮਾਣਾ। ਛੋਟੀ ਜੋ ਵਸਤੂ ਹੁੰਦੀ ਹੈ ਨਾ, ਉਹਨੂੰ ਛੋਟੀ ਆਖਣਾ ਵਾਜਬ ਹੈ, ਪਰ ਕੋਈ ਕੁਵਤ ਵਾਲਾ ਹੋਏ ਆਪਣੇ ਆਪ ਨੂੰ ਛੋਟਾ ਕਹਾਵੇ। ਇਹਨਾਂ ਦੇ ਕੋਲ ਬੜੀ ਵੱਡੀ ਬਖਸ਼ਿਸ਼ ਹੈ ਇਹਨਾਂ ਵੱਟਿਆਂ ਦੇ ਵਿੱਚ, ਪਰ ਆਪਣੇ ਆਪ ਨੂੰ ਕਹਾਉਂਦੇ ਛੋਟਾ ਨੇ, ਬੜੀ ਵੱਡੀ ਗੱਲ ਹੈ। ਧੰਨ ਹੈ ਉਹ ਜਿਹੜਾ ਵੱਡੇ ਹੁੰਦਿਆਂ ਛੋਟਾ ਅਖਵਾਵੇ। ਨਿਰਅਭਿਮਾਨ ਹੋ ਕੇ ਰਹਿਣਾ ਚੰਗੀ ਗੱਲ ਹੈ। ਇਹਨਾਂ ਦੇ ਮਨ ਵਿੱਚ ਕੋਈ ਅਭਿਮਾਨ ਨਹੀਂ, ਛੋਟੇ ਨੇ ਨਾ। ਛੋਟੇ ਬੰਦੇ ਦੇ ਮਨ ਵਿੱਚ ਅਹੰਕਾਰ ਨਹੀਂ ਹੁੰਦਾ, ਬਹੁਤਾ ਵੱਡਾ ਅਹੁਦਾ ਹੋਵੇ ਤੇ ਅਹੰਕਾਰ ਹੋ ਜਾਂਦਾ ਹੈ। ਮਹਾਰਾਜ ਪਾਤਸ਼ਾਹ ਇਸ ਢੰਗ ਨਾਲ ਸਮਝਾਉਂਦੇ ਨੇ। ਹੁਣ ਉਹ ਛੋਟਾ ਜਿਹਾ ਵਪਾਰੀ ਹੈ, ਲੂਣ ਦਾ ਵਪਾਰ ਕਰਦਾ, ਲੂਣ ਦਾ ਛੋਟਾ ਵਪਾਰੀ ਹੈ। ਖਿਆਲ ਆ ਗਿਆ ਕਿ ਮਹਾਰਾਜ ਨੇ ਮੈਨੂੰ ਸਮਝਾਇਆ, ਭਾਈ ਜਿੱਥੇ ਕਿਰਤ ਕਰਦਾ, ਕਿਉਂ ਸਮਝਾਉਣਾ ਕਿਉਂ ਕੀਤਾ? ਕਿਉਂਕਿ ਕਿਤੇ ਨਾ ਕਿਤੇ ਗਿਲਾ ਸ਼ਿਕਵਾ ਸੀ ਇਸ ਵਪਾਰੀ ਦੇ ਅੰਦਰ ਕਿ ਮੇਰਾ ਵੀ ਵੱਡਾ ਵਪਾਰ ਚੱਲਦਾ ਹੋਵੇ।
ਮੈਂ ਵੀ ਸ਼ਾਹੂਕਾਰ ਬਣ ਜਾਵਾਂ। ਪਰ ਮਹਾਰਾਜ ਪਾਤਸ਼ਾਹ ਛੋਟੇ ਜਿਹੇ ਬਚਨਾਂ ਵਿੱਚ, ਛੋਟੇ ਜਿਹੀ ਬਖਸ਼ਿਸ਼ ਦੇ ਵਿੱਚ ਸਮਝਾ ਕੇ ਚਲੇ ਗਏ। ਖਿਆਲ ਆ ਗਿਆ, ਮੈਂ ਵੀ ਮਨ ਵਿੱਚ ਕਦੀ ਕਦੀ ਖਿਆਲ ਕਰਦਾ ਕਿ ਵੱਡਾ ਬਣ ਜਾਵਾਂ, ਪਰ ਬਾਬੇ ਮੈਨੂੰ ਇਹੀ ਸਮਝਾ ਕੇ ਗਏ ਨੇ, ਜਿੱਦੇ ਵੱਡਾ ਬਣ ਗਿਆ ਤੇਰੇ ਮਨ 'ਚ ਅਹੰਕਾਰ ਪੈਦਾ ਹੋ ਜਾਣਾ, ਇਸ ਕਰਕੇ ਛੋਟਾ ਹੀ ਠੀਕ ਆ, ਨਿਰਭਿਮਾਨ ਰਵਾਂ। ਇਹ ਖਿਆਲ ਮਨ ਵਿੱਚ ਆ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ, ਕਿਉਂਕਿ ਨਦਰ ਸੁਵੱਲੀ ਜੇ ਕਰੈ ਸੁਲਤਾਨਾ ਘਾਓ ਕਰਾਏਂਦਾ। ਉਹ ਪਰਮਾਤਮਾ ਦੀ ਜੇ ਨਜ਼ਰ ਸਵੱਲੀ ਹੋ ਜਾਵੇ ਨਾ ਗੁਰੂ ਪਿਆਰਿਓ, ਉਹ ਘਾਹ ਖੋਤਣ ਵਾਲਿਆਂ ਨੂੰ ਵੀ ਸੁਲਤਾਨ ਰਾਜੇ ਬਣਾ ਦਿੰਦਾ ਹੈ, ਇੱਕ ਘਾਹੀ ਨੂੰ ਰਾਜ ਭਾਗ ਬਖਸ਼ ਦਿੰਦਾ ਹੈ। ਉਹਦੀ ਸਵੱਲੀ ਨਜ਼ਰ ਹੋ ਜਾਵੇ। ਤੇ ਬਾਬੇ ਨਾਨਕ ਦੀ ਨਜ਼ਰ ਇਸ ਵਪਾਰੀ ਤੇ ਪਈ, ਚੰਦ ਬਚਨ ਕੀਤੇ, ਇਸ ਵਪਾਰੀ ਦੇ ਕਪਾਟ ਖੁੱਲ ਗਏ, ਚੰਗਾ ਗਿਆਨ ਪ੍ਰਾਪਤ ਹੋ ਗਿਆ। ਨਮਸਕਾਰ ਕੀਤੀ। ਧਰਮ ਦੀ ਕਿਰਤ ਕਰਨੀ ਹੈ ਭਾਈ, ਸੱਚ ਬੋਲਣਾ ਹੈ, ਮਨ ਦੇ ਵਿੱਚ ਕਦੀ ਅਹੰਕਾਰ ਨਹੀਂ ਕਰਨਾ, ਪਰਮੇਸ਼ਰ ਦਾ ਨਾਮ ਜਪਣਾ, ਤੇਰੀ ਮੁਕਤੀ ਹੋਵੇਗੀ। ਗੁਰੂ ਨਾਨਕ ਪਾਤਸ਼ਾਹ ਦੇ ਬਚਨ ਮੰਨ ਕੇ ਇਸੇ ਤਰ੍ਹਾਂ ਕਰਦਾ ਰਿਹਾ, ਅੰਤ ਨੂੰ ਸਦਗਤੀ ਨੂੰ ਪ੍ਰਾਪਤ ਹੋਇਆ ਤੇ ਸਤਿਗੁਰਾਂ ਦੇ ਧਾਮ ਨੂੰ ਗਿਆ ਉਹ ਵਪਾਰੀ। ਅਖੀਰ ਵਿੱਚ ਅਗਲੀ ਸਾਖੀ ਜੀ ਇੱਕ ਸਿੱਖ ਦੇ ਨਾਲ ਨਾਮ ਦੇ ਪਰਥਾਏ ਹੁੰਦੀ ਹੈ, ਬੰਦਗੀ ਦੀ, ਸਿਮਰਨ ਭਜਨ ਬੰਦਗੀ, ਇਹਦੀ ਕਿੱਡੀ ਕੋ ਵੱਡੀ ਮਹਾਨਤਾ ਹੈ। ਆਪਾਂ ਅੱਜ ਆਰੰਭ ਕਰਦੇ ਹਾਂ, ਸੰਪੂਰਨ ਤਾਂ ਸ਼ਾਇਦ ਕੱਲ੍ਹ ਨੂੰ ਵੀ ਨਾ ਹੋਵੇ, ਬੜੀ ਲੰਮੀ ਸਾਖੀ ਹੈ ਤੇ ਬੜੀ ਪਿਆਰੀ ਸਾਖੀ ਹੈ ਗੁਰੂ ਪਿਆਰੇ। ਗੁਰੂ ਨਾਨਕ ਪਾਤਸ਼ਾਹ ਜੀ ਜਾਂਦੇ ਜਾਂਦੇ ਨਗਰ ਦੇ ਵਿੱਚ ਜਾ ਪਹੁੰਚੇ। ਹੁਣ ਇੱਕ ਐਸਾ ਨਗਰ ਹੈ, ਇੱਥੋਂ ਦੇ ਲੋਕਾਂ ਦਾ ਸੁਭਾਅ ਕੀ ਹੈ, ਇਸ ਨਗਰ ਦੇ ਵਿੱਚ ਕੋਈ ਵੀ ਰਹਿਣ ਵਾਸਤੇ ਜਗ੍ਹਾ ਨਹੀਂ ਦਿੰਦਾ, ਇੰਨੇ ਸਖਤ ਸੁਭਾਅ ਦੇ ਲੋਕ ਰਹਿੰਦੇ ਨੇ ਇਸ ਨਗਰ ਵਿੱਚ। ਸਾਰੇ ਹੀ ਨਿਗੁਰੇ, ਗੁਰੂ ਪੀਰ ਨੂੰ ਨਹੀਂ ਜਾਣਦੇ। ਪਰ ਇਸ ਨਗਰ ਦੇ ਵਿੱਚ ਇੱਕ ਖੱਤਰੀ ਵੀ ਰਹਿੰਦਾ ਹੈ, ਬੜਾ ਧਨੀ ਹੈ, ਅੱਠੇ ਪਹਿਰ ਵਿਹਾਰ ਵਿੱਚ ਗਲਤਾਨ ਰਹਿੰਦਾ ਸੀ। ਨਿਰੰਕਾਰ ਅਕਾਲ ਪੁਰਖ ਦੀ ਉਹਦੇ ਤੇ ਕਿਰਪਾ ਹੋਈ, ਉਹਨੂੰ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰਸ਼ਨ ਹੋਇਆ। ਦਰਸ਼ਨ ਕਰਦਿਆਂ ਹੀ ਸਾਰਾ ਸੰਸਾਰ ਜ਼ਹਿਰ ਲੱਗਣ ਲੱਗ ਗਿਆ। ਨਾਨਕ ਨਦਰੀ ਨਦਰ ਨਿਹਾਲ ਵਾਲੀ ਬਖਸ਼ਿਸ਼ ਹੋ ਗਈ, ਸੰਸਾਰ ਹੀ ਜ਼ਹਿਰ ਲੱਗਣ ਲੱਗ ਗਿਆ, ਸਭਨਾਂ ਨਾਲੋਂ ਪਿਆਰ ਖਤਮ ਹੋ ਗਿਆ, ਇੱਕ ਨਿਰੰਕਾਰ ਨਾਲ ਪਿਆਰ ਪੈ ਗਿਆ, ਭਾਵਨਾ ਵਾਲਾ ਬਣ ਗਿਆ।
ਪਰਲੋਕ ਦਾ ਭੈ ਮਨ ਵਿੱਚ ਪੈਦਾ ਹੋ ਗਿਆ। ਉਸ ਰਾਤ ਨੂੰ ਉਹਨੇ ਗੁਰੂ ਪਾਤਸ਼ਾਹ ਜੀ ਨੂੰ ਕੋਲ ਰੱਖ ਕੇ ਬੜੇ ਪਿਆਰ ਨਾਲ ਸੇਵਾ ਕੀਤੀ। ਜਦੋਂ ਸਵੇਰਾ ਹੋਇਆ, ਗੁਰੂ ਜੀ ਨੇ ਪੁੱਛਿਆ, ਕਿਉਂ ਭਾਈ ਸਿੱਖਾ, ਕੀ ਖਬਰ ਹੈ? ਉਸ ਸਿੱਖ ਨੇ ਕਿਹਾ, ਗੁਰੂ ਜੀ ਮੈਨੂੰ ਤੇ ਹੁਣ ਸਾਰਾ ਸੰਸਾਰ ਝੂਠਾ ਨਜ਼ਰ ਆਉਂਦਾ ਹੈ, ਤੁਹਾਡੇ ਬਚਨ ਤੁਹਾਡੀ ਬਖਸ਼ਿਸ਼ ਸਦਕਾ। ਪਰਲੋਕ ਦਾ ਬੜਾ ਭੈ ਅੰਦਰ ਹੈ, ਕਿਉਂਕਿ ਮੈਂ ਸਾਰੀ ਜ਼ਿੰਦਗੀ ਪਾਪ ਕਮਾਏ ਨੇ, ਮੈਂ ਪਾਪ ਕਰ ਕਰਕੇ ਸਾਰਾ ਦਿਨ ਗਲਤਾਨ ਰਹਿੰਦਾ ਸੀ ਆਪਣੀ ਕਿਰਤ ਵਿੱਚ, ਕੰਮ ਵਿੱਚ, ਕਦੀ ਰੱਬ ਨੂੰ ਚੇਤੇ ਨਹੀਂ ਕੀਤਾ। ਇੰਨੀ ਕਮਾਈ ਕਰ ਲਈ, ਰੱਬ ਦੀ ਬੰਦਗੀ ਤੋਂ ਬਿਨਾਂ ਕਰ ਲਈ, ਤੇ ਹੁਣ ਮੈਨੂੰ ਲੱਗਦਾ ਕਿ ਇਹ ਸਾਰੀ ਵਿਅਰਥ ਹੈ, ਕਿਉਂਕਿ ਜਿਹੜੀ ਬੰਦਗੀ ਦੇ ਨਾਲ ਕਮਾਈ ਕਰਨੀ, ਸਿਮਰਨ ਕਰਦਿਆਂ ਕਮਾਈ ਕਰਨੀ, ਉਹੀ ਸਫਲੀ ਹੈ ਨਾ। ਪਰ ਜਿਹੜੀ ਮੈਂ ਪਹਿਲਾਂ ਕਮਾ ਚੁੱਕਿਆ, ਇਹ ਤੇ ਸਾਰੀ ਬੇਅਰਥ ਲੱਗਦੀ ਹੈ, ਸਾਰਾ ਸੰਸਾਰ ਝੂਠਾ ਪਿਆ ਨਜ਼ਰ ਆਉਂਦਾ ਹੈ। ਪਰ ਜੇ ਹੁਕਮ ਕਰੋ, ਉਹ ਸਾਰੀ ਮਾਇਆ ਮੈਂ ਤੁਹਾਡੇ ਕੋਲ ਅਰਪਿਤ ਕਰ ਦੇਵਾਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਭਾਈ ਸਾਡੇ ਵੀ ਮਾਇਆ ਕਿਸੇ ਕੰਮ ਨਹੀਂ, ਤੂੰ ਉਹਨੂੰ ਧਰਮ ਦੇ ਨਾਮ ਤੇ ਖਰਚ ਕਰ ਲੈ, ਧਰਮ ਦੇ ਨਾਮ ਤੇ ਲੁਟਾ ਦੇ, ਇਹ ਤੇਰੀ ਮਾਇਆ ਦੇ ਅਸੀਂ ਜਾਮਣ ਬਣ ਜਾਵਾਂਗੇ, ਹਰ ਥਾਂ ਤੇਰੀ ਸਹਾਇਤਾ ਕਰਾਂਗੇ। ਗੁਰੂ ਪਿਆਰਿਓ, ਇੱਕ ਕਿਰਤ ਤੇ ਸਾਰੇ ਕਰਦੇ ਨੇ। ਇੱਕ ਕਿਰਤ ਹੁੰਦੀ ਹੈ ਬੰਦਗੀ ਕਰਦਿਆਂ, ਸਿਮਰਨ ਕਰਦਿਆਂ ਕਰਨੀ। ਇੱਕ ਕਿਰਤ ਹੁੰਦੀ ਹੈ ਮਨ ਦੇ ਵਿੱਚ ਖੋਟ ਰੱਖ ਕੇ ਕਰਨੀ। ਜਿਹੜੀ ਕਿਰਤ ਮਨ ਦੇ ਵਿੱਚ ਖੋਟ ਰੱਖ ਕੇ ਕੀਤੀ ਜਾਵੇ, ਉਹ ਮਾਇਆ ਬਣ ਜਾਂਦੀ ਹੈ, ਤੇ ਜਿਹੜੀ ਮਨ ਦੇ ਵਿੱਚ ਬੰਦਗੀ ਦੁਆਰਾ ਕਿਰਤ ਕੀਤੀ ਜਾਵੇ, ਉਹ ਧਰਮ ਦੀ ਕਿਰਤ ਅਖਵਾਉਂਦੀ ਹੈ। ਧਰਮ ਦੇ ਨਾਂ ਤੇ ਲੱਗਿਆ ਖਰਚ ਕਰਨ, ਪੁੰਨ ਦਾਨ ਕਰਨ ਲੱਗ ਗਿਆ। ਗੁਰੂ ਪਿਆਰਿਓ, ਸਾਰਾ ਕੁਟੰਬ ਤੋਂ ਵੱਖਰਾ ਹੋ ਗਿਆ, ਨਿਰਾਲਾ ਹੋ ਗਿਆ। ਸਾਰਿਆਂ ਨੂੰ ਜਵਾਬ ਦੇ ਦਿੱਤਾ, ਕਹਿੰਦਾ ਅੱਜ ਤੋਂ ਤੁਸੀਂ ਮੇਰੇ ਨਹੀਂ ਤੇ ਮੈਂ ਤੁਹਾਡਾ ਨਹੀਂ। ਉਹਦੇ ਸਾਰੇ ਹੀ ਸੰਬੰਧੀ ਨਾਰਾਜ਼ ਹੋ ਬੈਠੇ, ਪਰ ਗੁਰੂ ਨਾਨਕ ਦੇ ਨਾਲ ਕੀਤੇ ਬਚਨਾਂ ਨੂੰ ਨਿਭਾਉਣ ਲੱਗਿਆ। ਅੱਜ ਤੋਂ ਬਾਅਦ ਮੈਂ ਕਿਸੇ ਦੇ ਪਰਥਾਏ ਕੋਈ ਗਲਤ ਕਰਮ ਨਹੀਂ ਕਰਾਂਗਾ।
ਗੁਰੂ ਨਾਨਕ ਪਾਤਸ਼ਾਹ ਕਹੇ, ਸਿੱਖਾ ਜੋ ਕਿਰਤ ਕਰਕੇ ਲਿਆਵੇਂ ਨਾ, ਕਿਰਤ ਇੱਕ ਠੱਗ ਕੇ ਲਿਆਉਣਾ, ਇੱਕ ਕਿਰਤ ਕਰਕੇ ਲਿਆਉਣਾ। ਜੋ ਕਿਰਤ ਕਰਕੇ ਲਿਆਵੇਂ ਉਹਨੂੰ ਵੀ ਵੰਡ ਕੇ ਖਾਇਆ ਕਰੀ। ਸਤਿਗੁਰਾਂ ਦੇ ਬਚਨਾਂ ਦੇ ਉੱਪਰ ਪੂਰਾ ਉਤਰਿਆ ਉਹ ਸਿੱਖ। ਗੁਰੂ ਨਾਨਕ ਪਾਤਸ਼ਾਹ ਉਸ ਖੱਤਰੀ ਨੂੰ ਸਿੱਖਿਆ ਦੇ ਕੇ ਆਪਣਾ ਸਿੱਖ ਬਣਾ ਕੇ ਉੱਥੋਂ ਚੱਲਦੇ ਹੋਏ ਜਦੋਂ ਕੁਝ ਕੁ ਮਹੀਨੇ ਗੁਜ਼ਰੇ ਨਾ ਗੁਰੂ ਪਿਆਰਿਓ, ਤਾਂ ਸਿੱਖ ਦੇ ਸਾਰੇ ਹੀ ਸੰਬੰਧੀ ਚਲੇ ਗਏ ਹੌਲੀ ਹੌਲੀ ਕਰਕੇ, ਉਹ ਇਕੱਲਾ ਹੀ ਰਹਿ ਗਿਆ। ਸਾਰੇ ਹੀ ਬੰਧਨ ਉਹਦੇ ਕਰਤਾਰ ਨੇ ਦੂਰ ਕਰ ਦਿੱਤੇ। ਫਿਰ ਉਹ ਸਿੱਖ ਨਿਰਸੰਕਲਪ ਹੋ ਕੇ ਮਜ਼ਦੂਰੀ ਕਰ ਆਉਂਦਾ ਹੈ। ਜਿਹਦੀ ਕਿਰਤ ਮਜ਼ਦੂਰੀ ਕਰਦਾ ਹੈ ਨਾ, ਉਹਦੇ ਨਾਲ ਇੱਕ ਗੱਲ ਖੋਲ੍ਹ ਲੈਂਦਾ ਪਹਿਲਾਂ ਹੀ ਕਿ ਭਾਈ ਮੈਂ 4 ਟਕੇ ਲਵਾਂਗਾ, ਭਾਵੇਂ 4 ਘੜੀਆਂ ਮਜ਼ਦੂਰੀ ਕਰਵਾ ਲੈ, ਭਾਵੇਂ 4 ਪਹਿਰ ਕਰਵਾ ਲੈ, ਟਕੇ ਮੈਂ 4 ਹੀ ਲੈਣੇ। ਔਰ ਇੱਕ ਹੋਰ ਇਕਰਾਰ ਜੋ ਭਾਈ ਇੱਕ ਘੜੀ ਮੇਰੇ ਕੋਲ ਬੈਠ ਕੇ ਤੁਹਾਨੂੰ ਪਰਮੇਸ਼ਰ ਦੀ ਕਥਾ ਜਾਂ ਤਾਂ ਸੁਣਾਉਣੀ ਪਊ ਤੇ ਜਾਂ ਸੁਣਨੀ ਪਊ, ਜਾਂ ਤੇ ਮੈਨੂੰ ਈਸ਼ਵਰ ਦਾ ਨਾਮ ਸੁਣਾ ਦੇਣਾ ਤੇ ਜਾਂ ਮੇਰੇ ਤੋਂ ਸੁਣ ਲੈਣਾ। ਇੱਕ ਘੜੀ ਮੈਨੂੰ ਤੁਹਾਡੀ ਨਾਲ ਇਹ ਵੀ ਚਾਹੀਦੀ ਹੈ, ਫਿਰ ਮੈਂ ਤੁਹਾਡੇ ਕਿਰਤ ਕਰਨ ਆਵਾਂਗਾ, ਕੰਮ ਕਰਨ ਆਵਾਂਗਾ, ਨਹੀਂ ਤੇ ਨਹੀਂ ਆਵਾਂਗਾ। ਨਹੀਂ ਆਉਂਦਾ ਮੇਰੇ ਤੋਂ ਸੁਣ ਲੈਣਾ। ਹੁਣ ਜਿਹਦੇ ਘਰ ਜਾਂਦਾ ਗੁਰੂ ਪਿਆਰੋ, ਇਹ ਦੋਨੋਂ ਗੱਲਾਂ ਖੋਲ੍ਹ ਕੇ ਜਾਂਦਾ, ਅਗਲੇ ਦਾ ਭਲਾ ਨਾਲੇ ਆਪਣਾ ਭਲਾ। 4 ਟਕੇ ਲੈ ਆਉਂਦਾ ਮਜ਼ਦੂਰੀ ਕਰਕੇ, ਵੰਡ ਕੇ ਛਕਦਾ ਹੈ। ਅਗਲਾ ਦਿਨ ਅਗਲੇ ਦਿਨ ਦੀ ਕਾਰਜਾਂ ਤੇ ਚੜ੍ਹਦਾ ਹੈ, ਭਾਵ ਅਗਲੇ ਦਿਨ ਦੇ ਵਾਸਤੇ ਉਹ 4 ਟਕਿਆਂ ਦੇ ਵਿੱਚੋਂ ਕੁਝ ਵੀ ਬਚਾ ਕੇ ਨਹੀਂ ਸੀ ਰੱਖਦਾ। ਨਿਰੰਕਾਰ ਦੇ ਨਾਮ ਤੇ ਜਿਹੜਾ ਬਚਦਾ ਸੀ ਸਭ ਖਰਚ ਕਰ ਦਿੰਦਾ ਸੀ। ਅਰਦਾਸ ਦਾ ਸਮਾਂ ਹੋ ਰਿਹਾ ਹੈ, ਸਮਾਪਤੀ ਵਾਲੇ ਪਾਸੇ ਜਾਣਾ ਕਰੀਏ ਗੁਰੂ ਪਿਆਰਿਓ। ਅੱਗੇ ਕੀ ਹੋ ਗੁਜ਼ਰਦੀ ਹੈ, ਸਾਖੀ ਲੰਬੇਰੀ ਹੈ, ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਸੰਪੂਰਨ ਸਰਵਨ ਕਰ ਲਈਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਗੇ ਸੱਚਖੰਡ ਦੇ ਵਿੱਚ ਇਸ ਸਿੱਖ ਨਾਲ ਕੀ ਵਾਪਰਦੀ ਹੈ ਔਰ ਇਸ ਸਿੱਖ ਦੀ ਸੰਗਤ ਕਰਨ ਵਾਲਿਆਂ ਨਾਲ ਕੀ ਵਾਪਰਦੀ ਹੈ, ਅਗਲੀਆਂ ਵਿਚਾਰਾਂ ਵਿੱਚ ਸਰਵਨ ਕਰਨੇ ਆ। ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਬੁਲਾਓ ਫਤਿਹ, ਪਾਓ ਫਤਿਹ। ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।